ਅੱਜ ਜੋ ਬਿਲਕੁਲ ਕਰਨਾ ਚਾਹੁੰਦਾ ਕਿ ਤੁਹਾਨੂੰ ਸਾਰੇ ਦਿੱਲੀ ਦੀ ਸੰਗਤ ਨੂੰ ਖਾਸ ਤੌਰ ਤੇ ਸੰਗ ਸਭਾਵਾਂ ਨੂੰ ਜਿਹੜੇ ਪ੍ਰਧਾਨ ਹਨ ਸਕੱਤਰ ਹਨ ਮੈਂਬਰ ਸਭਾ ਪਾਏ ਹੋਣ ਹਨ ਤੇ ਪਾਏ ਸਾਬਕਾ ਕਿ ਉਹ ਸੱਖਾਂ ਨੂੰ ਪ੍ਰੇਰ ਕੇ ਵੋਟਾਂ ਬਣਾਉਣ ਤੇ ਆਪਣਾ ਟਾਈਮ ਲਾਣ ਔਰ ਆਪਣਾ ਫਰਜ਼ ਵੀ ਸੰਭਾਲ ਇਹ ਜਿਹੜਾ ਮੋਰੀ ਦਾ ਲੈਗਾ ਜਿਹੜਾ ਟੋਕਰੀ ਦਾ ਲੈ ਇਹਨਾਂ ਦੇ ਕੋਈ ਵਰਕਰ 2 4 5 ਪੈਸੇ ਤੋਂ ਬਾਅਦ ਕੋਈ ਜ਼ੋਰ ਨਹੀਂ ਲਾਉਂਦੇ। ਔਰ ਸਗੋਂ ਇਹ ਗੱਲ ਕਰ ਰਹੇ ਨੇ ਕਿ ਅਸੀਂ ਵੋਟਾਂ ਨਹੀਂ ਬਣਾਵਾਂਗੇ ਜਿਹਦੇ ਨਾਲ ਦਿੱਲੀ ਕਮੇਟੀ ਦੀ ਚੌਂ ਜਿਹੜੀ ਹੈ ਉਹ ਅੱਗੇ ਪਾਈ ਜਾ ਸਕੇ, ਟਾਈਮਸ ਰਨ ਆਉ ਸਕੇ। ਪਰ ਮੈਂ ਸਮਝਾਂ ਕਿ ਹਾਈ ਕੋਰਟ ਦੇ ਜੱਜ ਮਾਨਯੋਗ ਜੱਜ ਸਹਿਬਾਨ ਇਹਨਾਂ ਦੀ ਬੇਈਮਾਨੀ ਨੂੰ ਸਮਝਣਗੇ ਔਰ ਆਪਣੇ ਫੈਸਲੇ ਉਹ ਸੁਣਾਣਗੇ ਜਿਹਦੇ ਨਾਲ ਇਹਨਾਂ ਬੇਈਮਾਨਾਂ ਦਾ ਇਹਨਾਂ ਟਾਕੂਆਂ ਦਾ ਛੁਟਕਾਰਾ ਦਿੱਲੀ ਕਮੇਟੀ ਤੋਂ ਪਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਹ। ਮੈਂ ਅੱਜ ਇੱਕ ਬੇਨਤੀ ਕਰਮ ਲਈ ਦਿੱਲੀ ਦੇ ਸੱਖਾਂ ਨੂੰ ਆਦਰ ਰਾਇਆ ਸਭ ਤੋਂ ਪਹਿਲਾਂ ਤਾਂ ਮੈਂ ਗੁਰਦਾਰਾ ਡਾਕਟਰ ਬੋਰਡ ਦਾ ਤਿਸਮੰਦਤ ਮੈਂ ਕੁਮੇਦਾਂ ਤਨਵਾਦੀਆਂ ਜਿਨ੍ਹਾਂ ਨੇ ਘੱਟੋ ਘਾਟ ਤਿੰਨ ਚਾਰ ਵਾਰ ਤਰੀਕਾ ਵਧਾ ਕੇ ਤੇ ਹੁਣ ਆਖਰੀ ਤਰੀਕ ਉਹਨਾਂ ਨੇ 3 ਨਵੰਬਰ ਰੱਖੀ ਹੈ ਤਾਂ ਕਿ ਦਿੱਲੀ ਸਿਟੀ ਦੇ ਦੁਆਰਾ 15 ਕਮੇਟੀਆਂ ਹੋਣ ਵਾਲੀਆਂ ਚੋਣਾਂ ਦੇ ਵਿੱਚ ਵੋਟਾਂ ਪਾਣ ਸਕਣ। ਹੋਰ ਕੋਈ ਵੀ ਸਿੱਖ ਐਸਾ ਨਾ ਰਵੇ ਜਿਹੜਾ ਕਿ ਵੋਟ ਬਣਾਣ ਤੋਂ ਵੋਟ ਪਾਣ ਤੋਂ ਵਨ ਯਰ ਆ ਜਾਵੇ। ਮੈਂ ਇਸ ਲਈ ਉਹਨਾਂ ਦਾ ਧੰਨਵਾਦ ਕਰਦਾ। ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਕਿ ਹੋ ਸਕਦਾ ਤ੍ਰਿਕਨਾਵ ਵੱਧੇ। ਪਰ ਵੱਤਵਾਗ ਸ਼ਾਇਦ ਪਦਾਂ ਦਾ ਸਮਰਥਕ ਤ੍ਰਿਕ ਵਧਾਉਣ ਹੋ। ਕਿਉਂਕਿ ਇਸ ਉਰੇ 15 ਦਿਨਾਂ ਦੇ ਵਿੱਚ ਗੁਰਪੁਰਬ ਸਤਾਪ ਦੀਆਂ ਬਹੁਤ ਜੋਰ ਸ਼ੋਰ ਨਾਲ ਮਨਾਈ ਹਜ਼ਾਰ ਸਮੁੱਚੇ ਸ਼ਹਿਰ ਜਗ੍ਹਾ ਦਾ ਤੇ ਆ ਮੈਨ ਸਤਾਪ ਦੀਆਂ ਮਗਰ ਕਰਤਨ ਜਿਹੋ ਆਸਾਨ ਤੋਂ ਚੱਲ ਕੇ ਦਲੀਲ ਪਹੁੰਚਿਆ ਸੀ ਸ਼ੌਮਿਕ ਦੁਆਰਾ 15 ਕਿਲੋ ਟੇ ਹੋ ਲੋ ਉਹ ਇੱਕ ਇਤਿਹਾਸਕ ਇਕੱਠ ਹੋ ਕੇ ਗੁਜ਼ਰਿਆ ਔਰ ਉਹ ਜਿਹੜਾ ਇਤਿਹਾਸ ਹੈ 4 ਦਿਨ ਦਾ 5 ਦਿਨ ਦਾ ਉਹ ਸੋਨੇ ਦੀ ਛਾਇਆ ਨਾ ਲਿਖਿਆ ਜਾਦਾ ਪਰ ਮੈਂ ਅੱਜ ਬੇਨਤੀ ਕਰਨੇ ਚਾਹੁੰਦਾ ਕਿ ਤੁਹਾਨੂੰ ਸਾਰੇ ਦਿੱਲੀ ਦੀ ਸੰਗਤ ਨੂੰ ਖਾਸ ਤੌਰ ਤੇ ਸੰਸਦ ਸਭਾਵਾਂ ਨੂੰ ਜਿਹੜੇ ਪ੍ਰਧਾਨ ਹਨ ਸਕੱਤਰ ਹਨ ਮੈਂਬਰ ਸਭਾਵਾਂ ਪਾਵੇਂ ਹੋਣ ਹਨ ਤੇ ਪਾਵੇਂ ਸਾਫ ਕਰਨ ਕਿ ਉਸ ਕਾਨੂੰਨ ਨੂੰ ਪ੍ਰੇਰਕ ਵੋਟਾਂ ਬਣਾਉਣ ਤੇ ਆਪਣਾ ਟਾਈਮ ਲਾਣ ਹੋਰ ਆਪਣਾ ਪਰਦੇਿਸ ਸੰਗਤ ਦੇਖੋ ਤੱਕ ਮੈਂ ਦੇਖਿਆ ਸਾਰੇ ਇਲਾਕਿਆਂ ਦੇ ਜੋ ਮੇਰੇ ਕੋਲ ਖਬਰ ਹੈਗੀ ਉਹ ਇਹ ਵੇ ਕਿ ਜਿਹੜੇ ਸਬੰਧ ਸਾਡੇ ਨਾਲ ਸੰਬੰਧਤ ਅਕਾਲੀ ਵਰਕਰ ਹਨ ਮੈਂਬਰ ਹਨ ਉਹ ਤਾਂ ਬੜੇ ਜੀ ਜਾਣਨ ਵਾਲਾ ਵੋਟਾਂ ਬਣਾਉਂਦੇ ਪਰ ਤੇ ਜਿਹੜਾ ਮੋਰੀ ਦਾ ਲੈਗਾ ਮਟਕਾ ਦਾ ਲੈ ਜਾਂ ਟੋਕਰੀ ਦਾ ਲੈ ਇਹਨਾਂ ਦੇ ਕੋਈ ਵਰਕਰ 2 4 5 ਪੈਸੇ ਤੋਂ ਬਾਅਦ ਕੋਈ ਜ਼ੋਰ ਨਹੀਂ ਲੱਗਦਾ।ਔਰ ਸਗੋਂ ਇਹ ਗੱਲ ਕਰ ਰਹੇ ਨੇ ਕਿ ਅਸੀਂ ਵੋਟਾਂ ਨਹੀਂ ਬਣਾਵਾਂਗੇ ਜਦ ਇਹ ਨਾ ਦਿੱਲੀ ਕਮੇਟੀ ਦੀ ਚੌਂ ਜੜੀ ਹੈ ਉਹ ਅੱਗੇ ਪਾਈ ਜਾ ਸਕੇ। ਟਾਈਮਸ ਰਨ ਆਉਂਸ ਹੋ ਕੇ। ਇਸ ਗੱਲ ਦਾ ਸੰਗਿਆਨ ਤਾਂ ਹਾਈ ਕੋਰਟ ਨੇ ਲਾੜਾ। ਬਈ ਇਹਨਾਂ ਦੀ ਬੇਈਮਾਨੀ ਨੂੰ ਉਹਨਾਂ ਨੇ ਕਿਵੇਂ ਠਲ ਪਾਹਾ। ਪਰ ਇਹਦੇ ਵਿੱਚ ਜਿਹੜੀਆਂ ਉਹ ਬੰਲਾ ਕਰ ਰਹੇ ਹੁਣ ਕੋਈ ਚੁਠਾਈ ਨਹੀਂ ਹੈ 100% ਸੱਚ ਹੈਗਾ ਕਿ ਉਹ ਚੰਦਨ ਵੋਟਾਂ ਨਾ ਬਣਨ ਅਸੀਂ ਸਰਕਾਰ ਨੇ ਕਹੀ ਹੈ ਕਿ ਵੋਟਾਂ ਨਹੀਂ ਬਣੀਆਂ ਪਿਛਲੇ ਇਲੈਕਸ਼ਨ ਅੱਗੇ ਪਾ ਦਿਓ ਤੇ ਜਿਹੜੀ ਲੋਕ ਸੋਟਾ ਸੀ ਹੋਰ ਕਰ ਸਕਦੇ ਹਾਂ ਜਿੰਨੇ ਦੇਰ ਹੋਰ ਕਰ ਸਕਦੇ ਹਾਂ ਉਹ ਨਹੀਂ ਕਰਦੇ ਇਹਨਾਂ ਨੇ ਲੋਟ ਸੋਟ ਕਰਨ ਲਈ ਦਿੱਲੀਸ਼ਾ ਗੁਰਦੁਆਰਾ ਪੰਡਕ ਕਮੇਟੀ ਦੇ ਸਾਬਕਾ ਤਿੰਨ ਪ੍ਰਧਾਨਾਂ ਨੂੰ ਕੜਤਾ ਬਈ ਉਹ ਸਾਨੂੰ ਕੋਪੋਸ ਕੁਸ਼ਨ ਆ ਕਰ ਸਕਣ ਬਈ ਕਿ ਤੁਸੀਂ ਤੇ ਮੈਂਬਰ ਹਾਂ ਸਟ ਕੋਲ ਕਿਉਂ ਪੁੱਛਦੇ ਹੋ ਅੱਜ ਹਾਲਾਤ ਹੈ ਕਿ 50 ਕਰੋੜ ਰੁਪਏ ਸੁਣਿਆ ਹੈ ਸਰਕਾਰ ਨੇ ਦਿੱਤਾ ਛੇਦੀਪੁਰ ਬਣਾਉਣਾਸਤੇ ਟੈਂਡਰ ਸੈਂਡ ਸਾਰੇ ਲੱਗ ਰਹੇ ਇਹ ਇਵੇਂ ਵੀਡੀਓ ਪਾਰ ਰਹੇ ਨੇ ਕਿ ਜਿਨਾ ਹੈ ਕਿ ਸਾਰਾ ਖਰਚਾ ਦਿੱਲੀ ਦੀ ਕਮੇਟੀ ਕਰ ਰਹੀ ਹੈ ਦਿੱਲੀ ਕਮੇਟੀ ਦੀ ਹਾਲਤ ਅਜੇ ਅੱਗੇ ਤੇ ਲੋਕਾਂ ਨੂੰ ਮੰਤਾਂ ਕਰ ਰਹੇ ਨੇ ਕਿ ਲੰਗਰ ਲਾ ਦੇ ਲੰਗਰ ਲਾ ਦੇ। ਅਗਲੇ ਸਾਫ ਕਰ ਦਿੰਦੇ ਨੇ ਪੈਸੇ ਤੁਹਾਨੂੰ ਮਿਲਣ ਤਾਂ ਅਸੀਂ ਲੰਗਰ ਕਿਉਂ ਲਈਏ। ਅਸੀਂ ਤਾਂ ਸਿਧਾਨ ਸਿੱਖਾਂ ਗੁਰਪੁਰਬਾਂ ਤੇ ਮੌਕੇ ਤੇ ਲੰਗਰ ਲਾ ਸਕਦੇ ਹਾਂ। ਪਰ ਇੱਡੇ ਵੱਡੇ ਸਮਾਗਵਾਂ 'ਚ ਲੰਗਰ ਰੋਹਣ ਵਾਸਤੇ 60 ਕੋਰ ਸਮਰਥਾ ਦੇਣੀ ਆ। ਸਾਨੋ ਦੇ ਮਾਇਆ ਦੇ ਦਿਓ ਲੰਗਰ ਦਿਓ ਤਾਂ ਕੋਸ਼ਿਸ਼ ਕਰਨਾ। ਕਿੱਥੋਂ ਤੱਕ ਹਾਲਾਤ ਕਰਿਓ ਇਹ ਮੈਂ ਲੋਕਾਂ ਦੀ ਹਟੇ ਪਾਂ ਕੀ ਕੀ ਹੋਈਆਂ ਗੱਲਾਂ ਜੇ ਕੋ ਹੋਵੇ ਤਾਂ ਮੈਂ ਨਾਕ ਦੱਸਿਆ। ਜਿੰਨੇ ਸੁਣ ਗਿਆ ਜਿੰਨੇ ਕਹੀਆਂ ਸਾਰਾ ਕੁਝ ਦੱਸ ਦਿਆਂਗਾ ਪਰ ਮੈਂ ਦਿੱਲੀ ਦੀ ਸੰਗਤ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਕਿਸੇ ਝਾਂਸੇ ਚਾਣ ਦੀ ਲੋੜ ਨਹੀਂ ਆਪਣੀਆਂ ਵਤਵਾਦ ਵੋਟਾਂ ਬਣਾਈਆਂ ਜਾਣ ਜਿੰਨੀਆਂ ਬਣ ਸਕਦੀਆਂ ਉਹ ਬਣਾਓ ਜਿੰਨੀਆਂ ਬਣਨ ਕਿ ਅਸੀਂ ਉਹਨਾਂ ਨਾਲ ਹੀ ਚੋਣ ਕਰਾਂਦੇ ਸਰਕਾਰ ਤੇ ਜੋਰ ਪਾ ਦਿਆ ਸਰਕਾਰ ਕਾ ਵੀ ਜੋਰ ਪਾਵਾਂਗੇ ਤੇ ਹਾਈ ਕੋਰਟ ਨੂੰ ਰਿਕਵੈਸਟ ਕਰਾਂਗੇ ਕਿ ਆਪਣੇ ਵਕੀਲਾਂ ਨਾਲ ਕਿ ਇਹ ਚੋਣ ਪ੍ਰਕਿਰਿਆ ਜਿਹੜੀ ਤੁਸੀਂ ਕਹੀਏ ਕਿ ਜਨਵਰੀ ਫਰਵਰ ਚ ਹੋ ਜਾਣੀ ਉਹ ਹੋ ਜਾਵੇ ਕੋਈ 15 ਦਿਨ 20 ਦਿਨ ਲੇਟ ਹੋਵੇ ਤੇ ਅਸੀਂ ਨਹੀਂ ਕਹਿ ਸਕਦੇ ਪਰ ਮੈਂ ਸਮਝਦਾ ਕਿ ਹਾਈ ਕੋਰਟ ਦੇ ਜੱਜ ਮਾਨਯੋਗ ਜੱਜ ਸਹਿਬਾਨ ਇਹਨਾਂ ਦੀ ਬੇਇਮਾਨੀ ਨੂੰ ਸਮਝਣਗੇ ਔਰ ਆਪਣੇ ਫੈਸਲੇ ਉਹ ਸਾਨਗੇ ਜਿਹਦੇ ਨਾਲ ਇਹਨਾਂ ਬੇਇਮਾਨਾਂ ਦਾ ਇਹਨਾਂ ਡਾਕੂਆਂ ਦਾ ਛੁਟਕਾਰਾ ਦਿੱਲੀ ਕਮੇਟੀ ਤੋਂ ਪਾਇਆ ਜਾ ਸਕੇ ਅੱਜ ਇਤਨੀ ਗੱਲ ਕਰਾਂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ